ਹਿਮਾਚਲ ਔਰ Punjab ਦੇ ਵਿੱਚ ਲਗਾਤਾਰ ਹੋ ਰਹੀ ਬਰਸਾਤ ਦੇ ਕਾਰਨ ਜੇਕਰ ਕਹੀਏ ਕੁਦਰਤੀ ਆਫਤ ਜਿਹੜੀ ਹੈਗੀ ਹੈ, ਬਿਲਕੁਲ Punjab ਦੇ ਲੋਕਾਂ ਤੇ ਭਾਰੀ ਪੈ ਰਹੀ ਹੈ। ਜੇਕਰ ਗੱਲ ਕਰੀਏ ਤਾਂ Pong Dam ਦਾ ਜਲਸਤਰ ਵੀ ਵਧਣ ਦੇ ਕਾਰਨ ਜਿਹੜਾ ਬੀਤੇ ਕੱਲ ਜਿਹੜਾ 1,10,000 ਕਿਊਸਕ ਪਾਣੀ ਛੱਡਿਆ ਗਿਆ ਸੀ, ਉਹਦਾ ਅਸਰ ਜਿਹੜਾ ਹੈਗਾ ਅੱਜ ਆਉਣਾ ਜਿਹੜਾ ਸ਼ੁਰੂ ਹੋ ਗਿਆ। ਤੇ ਅੱਜ ਅਸੀਂ ਖੜੇ ਹਾਂ ਹਲਕਾ ਟਾਂਡਾ ਦੇ ਰੜਾ ਮੰਡ ਦੀ ਬਿਲਕੁਲ ਧੂਸੀ ਬੰਨ੍ਹ ਦੇ ਉੱਪਰ, ਜਿੱਥੇ ਕਿ ਧੂਸੀ ਬੰਨ੍ਹ ਜਿਹੜਾ ਹੈਗਾ ਬਿਲਕੁਲ ਨਾਜ਼ੁਕ ਬਣਿਆ ਹੋਇਆ ਹੈ। ਸਾਡੇ ਨਾਲ ਡਿਪਟੀ ਕਮਿਸ਼ਨਰ hoshiarpur ਆਸ਼ਿਕਾ ਜੈਨ ਜੀ ਹੈਗੇ, ਜਿਹੜੇ ਕਿ ਹਰ ਵੇਲੇ ਇੱਥੇ ਤਾਇਨਾਤ ਹੈਗੇ, ਮੌਕਾ ਦੇਖ ਰਹੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਧੂਸੀ ਬੰਨ੍ਹ ਦੀ ਕਿਹੋ ਜਿਹੀ ਕੰਡੀਸ਼ਨ ਹੈਗੀ ਮੈਮ?
ਦੇਖੋ ਜੀ, ਤੁਸੀਂ ਬੰਨ੍ਹ ਨੂੰ ਅਸੀਂ ਅੱਜ ਤੋਂ ਨਹੀਂ, ਮੌਨਸੂਨ ਸੀਜ਼ਨ ਤੋਂ ਪਹਿਲਾਂ ਤੋਂ, ਸੀਜ਼ਨ ਦੀ ਸ਼ੁਰੂਆਤ ਤੋਂ ਜਿਹੜਾ ਮੋਨੀਟਰ ਕਰਦੇ ਆਏ। ਮੇਰੇ ਨਾਲ ਐਸਈ ਸਾਹਿਬ ਡਰੇਨੇਜ, ਐਸਡੀਐਮ ਸਾਹਿਬ ਜਿਹੜੇ 24 ਘੰਟੇ ਇੱਥੇ ਮੌਜੂਦ ਹੁੰਦੇ ਨੇ ਔਰ ਨਾਲ ਹੀ ਐਨਐਚ ਤੋਂ ਟੀਮ ਐਕਸੀਅਨ ਸਾਹਿਬ ਆਪ ਮੌਜੂਦ ਨੇ ਔਰ ਅਸੀਂ ਲਗਾਤਾਰ ਇਹੋ ਜਿਹੇ ਮੈਜਰਸ ਲੈ ਰਹੇ ਤਾਂ ਕਿ ਉਹਨੂੰ ਹੋਰ ਸੁਰੱਖਿਅਤ ਕੀਤਾ ਜਾ ਸਕੇ। ਜਿਵੇਂ ਤੁਸੀਂ ਦੇਖ ਰਹੇ ਹੋ, ਪਿਛਲੇ ਦਿਨੋਂ ਜ਼ਿਆਦਾ ਮੀਂਹ ਪੈਣ ਕਰਕੇ ਪਾਣੀ ਦੀ ਮਾਤਰਾ ਵੀ ਕਾਫੀ ਵਧੀ ਹੈ, ਵੋਲਿਊਮ ਵਧਿਆ ਹੈ ਬਿਆਸ ਦਰਿਆ ਦੇ ਵਿੱਚ, ਜਿਹਦੇ ਕਰਕੇ ਥਾਂ ਥਾਂ 'ਤੇ ਨੁਕਸਾਨ ਹੋਣ ਦਾ ਖਦਸ਼ਾ ਬਣਿਆ ਹੈ, ਜਿਹਨੂੰ ਅਸੀਂ ਨਾਲ ਨਾਲ ਪ੍ਰੋਟੈਕਟ ਕਰਨ ਦੇ ਉਪਰਾਲੇ ਕਰ ਰਹੇ ਹਾਂ।
ਮੈਮ, ਜੇਕਰ ਗੱਲ ਕਰੀਏ ਤਾਂ ਜੇਕਰ ਅਜਿਹਾ ਕੋਈ ਮਹੀਨਾ 2 ਮਹੀਨਾ ਪਹਿਲਾਂ ਇਹਨਾਂ ਬੰਨਾਂ ਨੂੰ ਦੇਖਿਆ ਹੁੰਦਾ, ਜਿਹੜੇ ਸਪਰ ਹੈਗੇ ਆ ਇਹਨਾਂ ਨੂੰ ਦੇਖਿਆ ਜਾਂਦਾ, ਤਾਂ ਹੋ ਸਕਦਾ ਵੀ ਇਹ ਸਾਨੂੰ ਸਮਾਂ ਜਿਹੜਾ ਨਾ ਦੇਖਣਾ ਪੈਂਦਾ।
ਦੇਖੋ ਜੀ, ਜਿਵੇਂ ਮੈਂ ਦੱਸਿਆ, ਇੱਥੇ ਤੁਸੀਂ ਲੋਕਲ ਲੋਕਾਂ ਨੂੰ ਵੀ ਪੁੱਛੋਗੇ, ਇੱਥੇ ਦੇ ਸਰਪੰਚ ਸਾਹਿਬਾਨ ਨੂੰ ਵੀ ਪੁੱਛੋਗੇ, ਇੱਥੇ ਲਗਾਤਾਰ ਡਰੇਨੇਜ ਵੱਲੋਂ ਵੀ ਕੰਮ ਚੱਲਦਾ ਰਿਹਾ ਔਰ ਐਨਐਚ ਵੱਲੋਂ ਵੀ ਲੇਬਰ ਲਾਈ ਗਈ ਹੈ ਤਾਂ ਕਿ ਪਿੱਛੇ ਤੁਸੀਂ ਕੰਕਰੀਟ ਦੇਖੀ ਹੈ, ਕੰਕਰੀਟ ਦੇ ਬੰਨ੍ਹ ਇੱਥੇ ਬਣਾਏ ਗਏ ਸੀ ਜਿਹੜੇ ਜ਼ਿਆਦਾ ਵੋਲਿਊਮ ਪਾਣੀ ਦਾ ਹੋਣ ਕਰਕੇ ਪਾਰਟਲੀ ਹੁਣ ਰੁੜ ਗਏ ਹੈ, ਜਿਹਨੂੰ ਵੀ ਹੁਣ ਮੌਕੇ 'ਤੇ ਪ੍ਰੋਟੈਕਟ ਕਰਨ ਲਈ ਇਹਨਾਂ ਦੀਆਂ ਟੀਮਸ ਮੌਜੂਦ ਹੈ।
ਮੈਮ, ਜੇ ਗੱਲ ਕਰੀਏ ਇੱਕ ਪਾਸੇ ਅਸੀਂ ਧੂਸੀ ਬੰਨ੍ਹ ਜਿਹੜੇ ਬਣਾ ਰਹੇ ਹਾਂ, ਉਹਨਾਂ ਤੇ ਬਿਲਕੁਲ ਕੰਕਰੀਟ ਜਾਂ ਜਿੱਥੇ ਵੀ ਲੋੜ ਜਿਸ ਸਮਾਨ ਦੀ ਪੈਂਦੀ ਹੈ ਅਸੀਂ ਕਰ ਰਹੇ ਹਾਂ, ਦੂਜੇ ਪਾਸੇ ਇਸੇ ਹੀ ਧੂਸੀ ਬੰਨ੍ਹ ਦੇ ਪਰਲਾ ਪਾਸਾ ਇੱਕ ਧੂਸੀ ਬੰਨ੍ਹ ਦਾ ਜਿਹੜਾ ਹੈ ਲੋਕਾਂ ਨੇ ਉਹ ਉਹਨੂੰ ਜੇਸੀਬੀ ਲਾ ਕੇ ਤੋੜ ਦਿੱਤਾ। ਕੀ ਉਹ ਪ੍ਰਸ਼ਾਸਨ ਦੀ ਇਜਾਜ਼ਤ ਨਾਲ ਤੋੜਿਆ ਗਿਆ ਜਾਂ ਵਿਦਆਊਟ ਇਜਾਜ਼ਤ ਤੋੜਿਆ ਗਿਆ?
ਦੇਖੋ ਜੀ, ਅਸੀਂ ਸਾਰੇ ਜਿਹੜੇ ਪ੍ਰਬੰਧ ਹੈ ਜਾਂ ਜੋ ਵੀ ਇਸ ਵੇਲੇ ਉਪਰਾਲੇ ਚੱਲ ਰਹੇ, ਅਸੀਂ ਲੋਕਾਂ ਦੀਆਂ ਸਹੂਲਤਾਂ, ਲੋਕਾਂ ਦੀ ਸੇਫਟੀ ਨੂੰ ਦੇਖਦੇ ਹੋਏ ਕਰ ਰਹੇ ਹਾਂ। ਜੋ ਵੀ ਕਾਨੂੰਨ ਦੇ ਖਿਲਾਫ ਜਾਂ ਕੋਈ ਉਲੰਘਣਾ ਸਾਨੂੰ ਮਿਲੇਗੀ, ਉਹਦੇ ਖਿਲਾਫ ਵੀ ਕਾਰਵਾਈ ਅਸੀਂ ਲਗਾਤਾਰ ਲੈ ਰਹੇ ਹਾਂ ਤੇ ਇਸ ਵੇਲੇ ਸਾਡਾ ਮੇਨ ਮਕਸਦ ਇਹ ਹੈ ਕਿ ਜਾਨ ਮਾਲ ਦਾ ਨੁਕਸਾਨ ਜਿਹੜਾ ਬਚਾਇਆ ਜਾਵੇ। ਧੰਨਵਾਦ।
ਜਾਨ ਮਾਲ ਦਾ ਨੁਕਸਾਨ ਜਿਹੜਾ ਹੈਗਾ ਬਚਾਇਆ ਜਾ ਸਕੇ। ਡਿਪਟੀ ਕਮਿਸ਼ਨਰ hoshiarpur ਸਨ ਜਿਨ੍ਹਾਂ ਨੇ ਦੱਸਿਆ, ਸਾਰਾ ਮੌਕਾ ਦੇਖਿਆ ਤੇ ਪੁਖਤੇ ਪ੍ਰਬੰਧ ਜਿਹੜੇ ਕਰਨ ਦਾ ਵਾਅਦਾ ਕਰ ਰਹੇ ਨੇ। ਤੇ ਹੁਣ ਦੇਖਣਾ ਇਹ ਹੋਵੇਗਾ ਕਿ ਇਹ ਧੂਸੀ ਬੰਨ੍ਹ ਜਿਹੜਾ ਹੈਗਾ ਕਿਉਂਕਿ ਬੜੀ ਨਾਜ਼ੁਕ ਸਥਿਤੀ ਦੇ ਵਿੱਚ ਹੈਗਾ, ਜੇਕਰ ਧੂਸੀ ਬੰਨ੍ਹ ਨੂੰ ਕੋਈ ਨੁਕਸਾਨ ਹੁੰਦਾ ਤੇ ਇਹਦੇ ਨਾਲ ਘੱਟੋ ਘੱਟ ਜਿਹੜੇ 3-4 ਪਿੰਡ ਜਿਹੜੇ ਹੈਗੇ ਆ ਉਹਨਾਂ ਨੂੰ ਵੱਡਾ ਨੁਕਸਾਨ ਹੋ ਸਕਦਾ। ਕੈਮਰਾਮੈਨ ਲਕਸ਼ਮਣ ਦੇ ਨਾਲ ਤਰਸੇਮ ਪੱਪੂ, PTC news, Hoshiarpur.